ਬੋਲੇ ਸੋ ਨਿਹਾਲ। ਅੱਜ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌਵੇਂ shaheedi diwas ਤੇ ਆਮ ਆਦਮੀ ਪਾਰਟੀ ਵੱਲੋਂ nagar kirtan ਜੋ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਸ਼ੁਰੂ ਹੋਇਆ, ਫਰੀਦਕੋਟ ਤੋਂ ਚੱਲ ਕੇ ਫਿਰੋਜ਼ਪੁਰ ਤੋਂ ਹੁੰਦਾ ਹੋਇਆ ਇਹ ਮੋਗੇ ਪਹੁੰਚਿਆ ਤੇ ਸਾਡੀ ਯੂਥ ਟੀਮ ਵੱਲੋਂ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਸੰਗਤਾਂ ਦੇ ਵਿੱਚ ਬਹੁਤ ਜੋਸ਼ ਆ। ਅਸੀਂ ਸਮਝਦੇ ਹਾਂ ਵੀ ਅਸੀਂ ਕਰਮਾਂ ਵਾਲੇ ਹਾਂ ਵੀ ਅਸੀਂ ਸਾਢੇ ਤਿੰਨ ਸੌ shaheedi diwas ਅਸੀਂ ਇਸ ਸਰਕਾਰ ਦੇ ਵਿੱਚ ਦੇਖ ਰਹੇ ਹਾਂ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਜੀ, ਜਿਸ ਤਰੀਕੇ ਨਾਲ ਅ, ਚਾਰ ਜਗ੍ਹਾ ਤੋਂ ਜਿਹੜੇ nagar kirtan ਸ਼ੁਰੂ ਹੋਏ ਨੇ ਔਰ ਘਰ ਘਰ ਅੱਜ nagar kirtan ਦੇ ਦਰਸ਼ਨ ਕੀਤੇ ਜਾ ਰਹੇ?
ਇਹ ਮੈਂ ਸਮਝਦਾ ਵੀ ਸਰਕਾਰ ਦਾ ਬਹੁਤ ਹੀ ਜ਼ਿਆਦਾ ਨੇਕ ਉਪਰਾਲਾ। ਇਸ ਦੇ ਥਰੂ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ, ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜ ਸਕਦੇ ਹਾਂ, ਉਹਨਾਂ ਨੂੰ ਦੱਸ ਸਕਦੇ ਹਾਂ ਵੀ ਸਾਡੇ ਗੁਰੂਆਂ ਨੇ ਕਿੱਡੀ ਵੱਡੀ ਸ਼ਹਾਦਤ ਦੇ ਕੇ ਧਰਮ ਦੀ ਰੱਖਿਆ ਕੀਤੀ। ਇਹਦੀ ਇਸ ਤੋਂ ਵੱਡੀ ਕੁਰਬਾਨੀ ਦੁਨੀਆ ਦੇ ਵਿੱਚ ਕਦੇ ਵੀ ਕਿਤੇ ਵੀ ਨਹੀਂ ਮੌਜੂਦ।
ਸਾਹਿਬ ਸ੍ਰੀ ਗੁਰੂ ਅ, ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਆ ਔਰ ਅੱਜ ਮੋਗੇ nagar kirtan ਪਹੁੰਚਿਆ ਜੀ ਦੋ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜਾ ਆਪਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ nagar kirtan ਜੋ ਕਿ ਫਰੀਦਕੋਟ ਤੋਂ ਚੱਲਿਆ ਹੋਇਆ ਸੀਗਾ, ਇਸ ਟਾਈਮ ਉਹ nagar kirtan ਮੋਗੇ ਵਿਖੇ ਪਹੁੰਚ ਚੁੱਕਾ ਹੈ ਅਤੇ ਇਹ nagar kirtan ਮੋਗੇ ਤੋਂ ਹੁੰਦਾ ਹੋਇਆ ਲੁਧਿਆਣਾ ਤੇ ਸਿੱਧਾ ਅਨੰਦਪੁਰ ਸਾਹਿਬ ਪਹੁੰਚਣਾ ਹੈ। ਅਤੇ ਮੋਗੇ ਦੀਆਂ ਸਾਰੀਆਂ ਸੰਗਤਾਂ ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਬਹੁਤ ਵੱਡੇ ਰੂਪ ਦੇ ਵਿੱਚ nagar kirtan ਦਾ ਸਵਾਗਤ ਕਰ ਰਹੀਆਂ ਹਨ। ਹਰ ਇੱਕ ਪ੍ਰਾਣੀ ਦੇ ਵੱਲੋਂ ਮਨ ਦੇ ਅੰਦਰ ਪ੍ਰੇਮ ਭਾਵਨਾ ਲੈ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਿਆ ਜਾ ਰਿਹਾ ਹੈ ਅਤੇ ਹਰ ਇੱਕ ਗੁਰਮੁਖ ਪਿਆਰਾ ਤਿਲ ਫੁੱਲ ਸੇਵਾ ਕਰਕੇ, ਕਿਉਂਕਿ ਸੰਗਤਾਂ ਦੇ ਵੱਲੋਂ ਜਿੱਥੇ ਲੰਗਰ ਦੀ ਸੇਵਾ ਹੋ ਰਹੀ ਹੈ ਉੱਥੇ ਤਨੋਂ ਮਨੋਂ ਅਤੇ ਧਨੋਂ ਸੇਵਾ ਕਰ ਰਹੇ ਹਨ। ਹਰ ਇੱਕ ਦੇ ਮਨ ਦੇ ਅੰਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪ੍ਰਤੀ ਪਿਆਰ ਹੈ, ਸ਼ਰਧਾ ਅਤੇ ਭਾਵਨਾ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇੱਥੇ ਮੇਨ ਚੌਂਕ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਕਿ ਆਪਾਂ nagar kirtan ਦਾ ਸਵਾਗਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਪੂਰੇ ਦੇਸ਼ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ shaheedi diwas ਜਿਹੜੇ ਨੇ ਮਨਾਏ ਜਾ ਰਹੇ ਨੇ ਔਰ ਅੱਜ ਮੋਗੇ nagar kirtan ਪਹੁੰਚਿਆ, ਤੁਹਾਡੇ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਹੈ ਦੋ।
ਦੇਖੋ, ਬੜੇ ਕਰਮਾਂ ਵਾਲਾ ਦਿਨ ਆ ਜਿਹੜਾ ਇਹ ਸਬੱਬ ਜੁੜਿਆ ਵਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ। ਸਾਢੇ ਤਿੰਨ ਸੌ ਸਾਲਾ shaheedi diwas ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਜੀ ਦਾ, ਜੋ ਗੁਰੂ ਬਾਬਾ ਫਰੀਦ ਜੀ ਦੇ ਟਿੱਲੇ ਤੋਂ, ਫਰੀਦਕੋਟ ਦੀ ਧਰਤੀ ਤੋਂ ਚੱਲਿਆ ਇਹ nagar kirtan ਅਨੰਦਪੁਰ ਸਾਹਿਬ ਜਾ ਰਿਹਾ ਵਾ। ਇਹਦੇ 'ਚ ਸਾਨੂੰ ਸੇਵਾ ਨਿਭਾਉਣ ਦਾ ਸਬੱਬ ਜੁੜਿਆ। ਅਸੀਂ ਪਿੰਡਾਂ ਨੇ ਰਲ ਕੇ ਸਾਰੇ ਨੌਜਵਾਨਾਂ ਨੇ ਲੰਗਰ ਦੀ ਸੇਵਾ ਲਾਈ ਹੋਈ ਆ ਤੇ ਬੜਾ ਭਾਗਾਂ ਵਾਲਾ ਦਿਨ ਆ ਇਹ ਸਾਡੇ ਲਈ, ਜੋ ਸਾਨੂੰ ਇਹ ਮੌਕਾ ਮਿਲਿਆ ਇਹ ਸੇਵਾ ਨਿਭਾਉਣ ਦਾ।
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਕਿ ਘਰ ਘਰ ਜਿਹੜੇ ਹੈਗੇ ਅੱਜ ਦਰਸ਼ਨ ਕਰਵਾਏ ਜਾ ਰਹੇ ਹੈਗੇ ਨੇ?
ਬਹੁਤ ਵਧੀਆ ਉਪਰਾਲਾ ਵਾ, ਬੜਾ ਭਾਗਾਂ ਵਾਲਾ ਉਪਰਾਲਾ ਸਰਕਾਰ ਵੱਲੋਂ ਕੀਤਾ ਗਿਆ ਵਾ, ਜੋ ਸਾਨੂੰ ਕਿਸੇ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਐਸਾ ਸਬੱਬ ਨਹੀਂ ਜੁੜਿਆ ਸੀਗਾ। ਬਹੁਤ ਇੱਕ ਧਰਮ ਨਾਲ ਜੋੜਨ ਵਾਲਾ ਐਫਰਟ ਹੈ ਸਰਕਾਰ ਦਾ, ਜਿਹੜਾ ਹਰ ਮਤਲਬ ਘਰ ਤੱਕ ਇਹ ਚੀਜ਼ ਪਹੁੰਚ ਰਹੀ ਹੈ। ਸ਼ਹੀਦੀ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਮਨਾਇਆ ਜਾ ਰਿਹਾ ਵਾ।
ਐਮਐਲਏ ਸਾਹਿਬ, ਵੱਖ-ਵੱਖ ਜਗ੍ਹਾ ਤੋਂ Punjab ਸਰਕਾਰ ਵੱਲੋਂ ਇਹ nagar kirtan ਅ, ਸ਼- ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਲੈ ਕੇ ਅ, ਨਿਕਲ ਰਹੇ ਨੇ। ਅੱਜ ਮੋਗਾ ਦੀ ਹਦੂਦ ਵਿੱਚ ਪਹੁੰਚਿਆ ਹੈ, ਤੁਸੀਂ ਦਰਸ਼ਨ ਵੀ ਅ, ਕਰ ਕਰ ਥੋੜੀ ਕੁ ਦੇਰ ਤੱਕ ਕਰ ਰਹੇ ਹੋ, ਤੇ ਕੀ ਕਹਿਣਾ ਚਾਹੋਗੇ ਇਸ ਉਪਰਾਲੇ ਨੂੰ ਦੇਖ ਕੇ?
ਦੇਖੋ, ਸਭ ਤੋਂ ਪਹਿਲਾਂ ਤਾਂ ਸਿੱਖਾਂ ਦੇ ਨੌਵੇਂ ਗੁਰੂ sri guru tegh bahadur ji, ਜਿਨ੍ਹਾਂ ਦੀ ਕੁਰਬਾਨੀ ਆ ਜਿਹੜੀ ਉਹ ਬਹੁਤ ਵੱਡੀ ਆ। ਕੁਰਬਾਨੀ ਵੱਡੀ ਇਸ ਕਰਕੇ ਆ ਕਿਉਂਕਿ ਉਹ ਮਨੁੱਖਤਾ ਦੇ ਲਈ ਕੁਰਬਾਨੀ ਆ, ਇਹ ਇਨਸਾਨੀਅਤ ਵਾਸਤੇ ਕੁਰਬਾਨੀ ਆ ਤੇ ਸਰਬ ਧਰਮ ਵਾਸਤੇ, ਸਾਰੇ ਧਰਮਾਂ ਨੂੰ ਇਕੱਠੇ ਰੱਖਣ ਵਾਸਤੇ ਕੁਰਬਾਨੀ ਆ। ਨਾਲ ਭਾਈ ਮਤੀ ਦਾਸ ਜੀ, ਨਾਲ ਭਾਈ ਸਤੀ ਦਾਸ ਜੀ, ਨਾਲ ਭਾਈ ਦਿਆਲਾ ਜੀ ਦੀ ਜਿਹੜਾ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹਦੇ ਸਬੰਧ ਦੇ ਵਿੱਚ Punjab ਸਰਕਾਰ ਨੇ ਲਗਭਗ ਚਾਰ ਦਿਸ਼ਾਵਾਂ ਤੋਂ, ਸ਼੍ਰੀਨਗਰ ਤੋਂ ਚੱਲ ਕੇ, ਕਿਉਂਕਿ ਕਸ਼ਮੀਰੀ ਪੰਡਤ ਸ਼੍ਰੀਨਗਰ ਤੋਂ ਚੱਲੇ ਸੀ, ਤੇ ਬਾਬਾ ਫਰੀਦ ਜੀ, ਬਾਬਾ ਜੀ ਦੀ ਨਗਰੀ ਫਰੀਦਕੋਟ ਤੋਂ, ਫਿਰ ਦਮਦਮਾ ਸਾਹਿਬ ਤੋਂ, ਤਖਤ ਸ੍ਰੀ ਦਮਦਮਾ ਸਾਹਿਬ ਤੋਂ, ਫਿਰ Delhi ਤੋਂ ਜਿੱਥੇ ਉਹਨਾਂ ਨੇ ਸ਼ਹੀਦੀ ਦਿੱਤੀ, ਉੱਥੋਂ ਚਾਰ nagar kirtan ਚੱਲ ਰਹੇ ਨੇ ਬਹੁਤ ਵੱਡੇ। ਤੇ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਅੱਜ nagar kirtan ਪਹੁੰਚੇ ਨੇ, ਸੰਗਤਾਂ ਦੇ ਦਰਸ਼ਨ ਕੀਤੇ ਆ, ਸੰਗਤਾਂ ਨੇ ਗੁਰੂ ਮਹਾਰਾਜ ਦੇ ਅੱਗੇ ਮੱਥਾ ਟੇਕਿਆ ਤੇ ਇਸ ਤੋਂ ਬਾਅਦ ਅਨੰਦਪੁਰ ਸਾਹਿਬ ਜਾਣਾ nagar kirtan ਨੇ, ਕੱਲ੍ਹ ਨੂੰ ਪਹੁੰਚ ਜਾਣਗੇ। ਤੇ ਬਹੁਤ ਵਧੀਆ ਉਪਰਾਲਾ ਏ, ਸੰਗਤਾਂ ਦੇ ਵਿੱਚ ਜੋਸ਼ ਬਹੁਤ ਆ। ਅੱਜ ਲਗਭਗ ਬਹੁਤ ਸਮਾਂ ਤਾਂ ਫਿਰੋਜ਼ਪੁਰ ਮੋਗਾ ਸ਼ਹਿਰ ਦੇ ਵਿੱਚ ਹੀ ਲੱਗ ਰਿਹਾ ਤੇ ਬਹੁਤ ਵਧੀਆ ਉਪਰਾਲਾ ਏ। ਤੇ ਸਾਡਾ ਇਹੀ ਸੁਨੇਹਾ ਵੀ ਆ, ਮੈਸੇਜ ਵੀ ਆ ਕਿ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੇ ਸਰਬ ਧਰਮ ਵਾਸਤੇ ਕੁਰਬਾਨੀ ਦਿੱਤੀ, ਤੇ Punjab ਦੇ ਵਿੱਚ ਵੀ ਆਪਾਂ ਦਰਸ਼ਨ ਕਰਕੇ ਨਗਰ ਕੀਰਤਨਾਂ ਦੇ ਇਹੋ ਜਿਹਾ ਸੁਨੇਹਾ ਲੈ ਕੇ ਚੱਲੀਏ ਕਿ ਇੱਥੇ ਕੋਈ ਧਰਮਾਂ ਦੀ ਆਪਸ ਵਿੱਚ ਲੜਾਈ, ਜਾਤੀ ਤੌਰ ਤੇ ਵੰਡੀਆਂ ਨਾ ਹੋਣ, ਮਾਨਸ ਕੀ ਜਾਤ ਸਭੇ ਏਕੇ ਪਹਿਚਾਣ ਬੋ ਦਾ ਨਾਅਰਾ ਲੈ ਕੇ ਆਪਾਂ ਸਾਰੇ Punjab ਨੂੰ ਵਿੱਚ ਵਧੀਆ ਸ਼ਾਂਤੀ ਬਣਾ ਕੇ ਰੱਖੀਏ। ਇਹ ਆਪਾਂ ਸੁਨੇਹਾ ਇੱਥੋਂ ਲੈ ਕੇ ਜਾਣਾ। ਦੇਖੋ, ਤੁਸੀਂ ਸਿੱਖ ਧਰਮ ਦੀ ਇੱਕ ਵਿਲੱਖਣਤਾ ਦੇਖੋ। ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਇਹ ਸੁਨੇਹਾ ਦੇ ਰਹੇ ਨੇ ਕਿ ਭਾਈ ਤੁਸੀਂ ਜਨੇਊ ਨਹੀਂ ਪਾਉਣਾਗਾ।
ਤੇ ਨੌਵੇਂ ਗੁਰੂ ਤੇਗ ਬਹਾਦਰ ਜੀ, ਕਿਉਂਕਿ ਉਦੋਂ ਦਾ ਰਾਜਾ ਔਰੰਗਜ਼ੇਬ ਜੁਰਮ ਕਰਕੇ ਧੱਕੇ ਦੇ ਨਾਲ ਹਿੰਦੂਆਂ ਤੋਂ ਜਨੇਊ ਲਾਹ ਰਿਹਾ ਸੀਗਾ, ਤੇ ਨੌਵੇਂ ਗੁਰੂ ਨੇ ਜਨੇਊ ਦੇ ਵਾਸਤੇ ਕੁਰਬਾਨੀ ਕੀਤੀ। ਇਹਦਾ ਮਤਲਬ ਉਹਨਾਂ ਨੇ ਇਹ ਕਿਹਾ ਵੀ ਸਾਡੇ ਲਈ ਜਿਹੜੀ ਮਾਨਵਤਾ ਉਹ ਵੱਡੀ ਆ, ਮਾਨਵਤਾ ਦੇ ਨਾਲੋਂ ਵੀ ਵੀ ਆਪਣੇ ਧਰਮ ਦਾ ਸਤਿਕਾਰ ਕਰਨਾ ਅਲੱਗ, ਜੇ ਕੋਈ ਜਬਰੀ ਕਿਸੇ ਦਾ ਧਰਮ ਪਰਿਵਰਤਨ ਕਰਾਉਂਦਾ ਉਹਦੇ ਵਾਸਤੇ ਜ਼ੁਲਮ ਦੇ ਵਿਰੁੱਧ ਆਵਾਜ਼ ਚੱਕਣੀ ਅਲੱਗ ਚੀਜ਼ ਆ। ਮਤਲਬ ਇਹ ਬਹੁਤ ਵੱਡਾ ਸੁਨੇਹਾ, ਬਹੁਤ ਡੂੰਘਾ ਮੈਸੇਜ ਆ। ਇਹਦਾ ਮਤਲਬ ਇਹ ਆ ਵੀ ਕਈ ਵਾਰ ਜੇ ਸਾਡਾ ਧਰਮ ਕਿਸੇ ਸਿਧਾਂਤ ਨੂੰ ਨਹੀਂ ਮੰਨਦਾਗਾ, ਪਰ ਜੇ ਦੂਜੇ ਦੋ ਧਰਮ ਇੱਕ ਦੂਜੇ ਤੇ ਅੱਤਿਆਚਾਰ ਕਰਦੇ ਆ ਤਾਂ ਫਿਰ ਅਸੀਂ ਅੱਤਿਆਚਾਰ ਦੇ ਵਿਰੁੱਧ ਖੜ੍ਹ ਸਕਦੇ ਆ। ਤਾਂ ਇਦੋਂ ਵੱਡਾ ਸੁਨੇਹਾ, ਜੇ ਤੁਸੀਂ ਕੁਰਬਾਨੀਆਂ ਦੀ ਗੱਲ ਕਰੋ ਤਾਂ ਜਿੰਨੀਆਂ ਕੁਰਬਾਨੀਆਂ ਸਿੱਖ ਧਰਮ ਦੀਆਂ ਨੇ, ਧਰਮ ਦੇ ਵਾਸਤੇ ਨੇ, ਸੱਚਾਈ ਦੇ ਵਾਸਤੇ ਨੇ, ਇੰਨੀਆਂ ਤਾਂ ਕਿਤੇ ਹੋਰ ਕੋਈ ਮਿਲਦੀਆਂ ਹੀ ਨਹੀਂ ਗੀਆਂ। ਜੇ ਅਸੀਂ ਕੁਰਬਾਨੀਆਂ ਦੀ ਗੱਲ ਕਰੀਏ, ਅਸੀਂ ਤਾਂ ਬਹੁਤ ਛੋਟੇ ਹਾਂ, ਉਹ ਤਾਂ ਬਹੁਤ ਵੱਡਾ ਕੁਛ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਵਾਸਤੇ ਕੀਤਾ, ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵੀ ਨਹੀਂ।
ਗੱਲ ਕਰੀਏ ਸੰਗਤ 'ਚ ਕਿੰਨਾ ਕੁ ਉਤਸ਼ਾਹ ਤੇ ਕਿੰਨਾ ਕੁ ਜੋਸ਼ ਦੇਖਣ ਨੂੰ ਮਿਲ ਰਿਹਾ ਤੁਹਾਨੂੰ?
ਦੇਖੋ ਜੀ, ਜਿਹੜਾ ਸਾਨੂੰ ਕੋਲ ਸਮਾਂ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨੇ ਸਾਡੇ ਕੋਲ ਲਗਭਗ ਦੋ ਵਜੇ ਦਾ ਸਮਾਂ ਸੀ ਪਹੁੰਚਣਾ ਸੀਗਾ, ਤੇ ਚਾਰ ਤੋਂ ਪੰਜ ਘੰਟੇ ਲੇਟ ਆ। ਉਹਦਾ ਕਾਰਨ ਇਹੀ ਆ ਵੀ ਉਤਸ਼ਾਹ ਬਹੁਤ ਆ, ਹਰ ਜਗ੍ਹਾ ਜਗ੍ਹਾ ਤੇ, ਨਗਰ ਨਗਰ ਤੇ, ਥਾਵਾਂ ਥਾਵਾਂ ਤੇ ਜਿਹੜੀਆਂ ਸੰਗਤਾਂ ਨਗਰ ਕੀਰਤਨ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਉਹਨੂੰ ਮਨਾਉਣ ਦੇ ਲਈ ਜਿਹੜੇ ਉਹ ਇੱਥੇ ਪਹੁੰਚ ਰਹੇ ਨੇ, ਤਾਂ ਇਦੋਂ ਵੱਡਾ ਤਾਂ ਹੋਰ ਕੁਝ ਹੋ ਨਹੀਂ ਸਕਦਾ। ਉਤਸ਼ਾਹ ਬਹੁਤ ਆ ਸੰਗਤਾਂ ਦੇ ਵਿੱਚ, ਅੱਧੀ ਰਾਤ ਤੱਕ ਲੋਕ ਖੜ੍ਹੇ ਨੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਸਰਕਾਰ ਵੱਲੋਂ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ। ਜਿਸ ਤਰ੍ਹਾਂ ਪਹਿਲਾਂ ਸਤਾਰਾਂ ਤਰੀਕ ਨੂੰ ਮੋਗਾ ਵਿਖੇ ਲਾਈਟ ਐਂਡ ਸਾਊਂਡ ਸ਼ੋਅ ਕਰਵਾਇਆ ਗਿਆ ਸੀਗਾ, ਉਸ ਦੇ ਤਹਿਤ ਅੱਜ ਫਿਰੋਜ਼ਪੁਰ ਔਰ ਫਰੀਦਕੋਟ ਤੋਂ ਹੁੰਦਾ ਹੋਇਆ ਨਗਰ ਕੀਰਤਨ ਸਾਡੇ ਮੋਗੇ ਪਹੁੰਚ ਚੁੱਕਿਆ ਜੀ। ਇਹ ਕੱਲ੍ਹ ਨੂੰ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਪਹੁੰਚੇਗਾ ਔਰ ਇਸੇ ਤਰ੍ਹਾਂ ਤੇਈ ਨੂੰ ਜਿਹੜੇ ਉੱਥੇ ਭੋਗ ਪਾਏ ਜਾਣਗੇ। ਸੋ ਸਾਡੀ ਸਰਕਾਰ ਦਾ ਔਰ ਸਾਡੇ ਕੌਮ ਦਾ ਇੱਕ ਬਹੁਤ ਅੱਛਾ ਸੁਨੇਹਾ ਜੋ ਸਾਡੇ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ sri guru tegh bahadur ji ਸਾਨੂੰ ਦੇ ਕੇ ਗਏ ਹੈ, ਜੋ ਏਕਤਾ ਦਾ ਸੁਨੇਹਾ ਦੇ ਕੇ ਗਏ ਆ, ਜਿਨ੍ਹਾਂ ਨੇ ਧਰਮ ਦੀ ਖਾਤਰ ਸਾਡੇ ਧਰਮ ਨੂੰ ਬਚਾਉਣ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਕੌਮ ਦੇ ਰਖਵਾਲੇ ਬਣ ਕੇ ਉਹਨਾਂ ਨੇ ਮਾਨਸ ਦੀ ਜਾਤ ਦਾ ਜਿਹੜਾ ਹੈਗਾ ਉਹ ਏਕਾ ਦੇ ਸਾਨੂੰ ਸਿੱਖਿਆ ਦਿੱਤੀ ਹੈ, ਉਸ ਉਸ ਨੂੰ ਬਰਕਰਾਰ ਰੱਖਦੇ ਹੋਏ ਔਰ ਉਹਨਾਂ ਦੀ ਜੀਵਨੀ ਤੇ ਉਹਨਾਂ ਨੇ ਜਿਹੜੀ ਸਾਨੂੰ ਸਿੱਖਿਆ ਦੇ ਕੇ ਗਏ ਆ ਉਹ ਘਰ ਘਰ ਔਰ ਸਾਡੇ ਬੱਚਿਆਂ ਤੱਕ ਪਹੁੰਚਾਉਣ ਦੇ ਲਈ ਇਹ ਬਹੁਤ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਸਾਡੀ ਕੌਮ ਨੂੰ ਬਚਾਉਣ ਦੇ ਲਈ, ਸਾਡੇ ਧਰਮਾਂ ਨੂੰ ਬਚਾਉਣ ਦੇ ਲਈ ਔਰ ਉਹ ਅੱਜ ਸਾਡੇ ਬੱਚਿਆਂ ਤੱਕ, ਸਾਡੀ ਆਉਣ ਵਾਲੀ ਪੀੜ੍ਹੀ ਤੱਕ, ਛੋਟੇ ਬੱਚੇ ਜਿਹੜੇ ਹੈਗੇ ਆ ਉਹਨਾਂ ਤੱਕ ਉਹ ਇੱਕ ਵਿਜ਼ਨ ਦੇ ਰੂਪ ਦੇ ਵਿੱਚ, ਇੱਕ ਸਾਊਂਡ ਦੇ ਰੂਪ ਦੇ ਵਿੱਚ ਔਰ ਨਗਰ ਕੀਰਤਨ ਜਿਹੜੇ ਹੈਗੇ ਆ ਇਹ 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 ਕੱਢਣੇ ਬਹੁਤ ਜ਼ਰੂਰੀ ਹੈ। ਸੋ ਮੈਂ Punjab ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਅ, ਮਨਪ੍ਰੀਤ ਜੀ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਅਸੀਂ ਮਨਾ ਰਹੇ ਹੈਗੇ ਹਾਂ ਔਰ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਕੀ ਕਹੋਗੇ ਇਸ ਬਾਰੇ?
ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ। ਇਹ ਇੱਕ Punjab ਸਰਕਾਰ ਦਾ ਬਹੁਤ ਸੋਹਣਾ ਉਪਰਾਲਾ ਏ, ਜਿਹਦੇ ਨਾਲ ਸਾਡੇ ਨੌਜਵਾਨਾਂ ਨੂੰ, ਸਾਡੇ ਲੋਕਾਂ ਨੂੰ ਆਪਣੇ ਇਤਿਹਾਸ ਦੇ ਨਾਲ, ਸਾਡੇ ਇੱਕ ਮਹੱਤਵਪੂਰਨ ਵਿਰਸੇ ਨਾਲ ਜੁੜਨ ਦਾ ਮੌਕਾ ਮਿਲ ਰਿਹਾ ਏ। ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਵੀ ਅਸੀਂ ਕੌਣ ਆ, ਸਾਡਾ ਪਿਛੋਕੜ ਕੀ ਹੈ। ਇਸ ਉਪਰਾਲੇ ਲਈ ਮੈਂ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਜੋ ਨਗਰ ਕੀਰਤਨ ਚੱਲ ਰਿਹਾ ਹੈ, ਉਹ ਮੋਗਾ ਵਿੱਚ ਪਹੁੰਚ ਚੁੱਕਿਆ ਹੈ ਤੇ ਸਾਰੀਆਂ ਸੰਗਤਾਂ ਨੂੰ ਇਸ ਮੌਕੇ ਦੇ ਉੱਤੇ ਨਗਰ ਕੀਰਤਨ ਦੇ ਦਰਸ਼ਨ ਕਰਨ ਦੇ ਲਈ ਅਸੀਂ ਸੱਦਾ ਦਿੰਦੇ ਹਾਂ ਤੇ ਮੇਰੇ ਵੱਲੋਂ Punjab ਸਰਕਾਰ ਦਾ ਫਿਰ ਤੋਂ ਧੰਨਵਾਦ।
ਅ, ਸ਼ਰਮਾ ਜੀ, ਪੂਰੀ ਦੁਨੀਆ ਦੇ ਵਿੱਚ ਕਹਿ ਸਕਦੇ ਹੈਗੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਅ, ਸ਼ਹੀਦੀ ਸ਼- ਅ, ਸ਼ਤਾਬਦੀ ਮਨਾਈ ਜਾ ਰਹੀ ਹੈ ਔਰ ਅੱਜ ਮੋਗਾ ਦੇ ਵਿੱਚ ਨਗਰ ਕੀਰਤਨ ਪਹੁੰਚਿਆ ਹੈਗਾ, ਅ, ਫਰੀਦਕੋਟ ਤੋਂ ਸ਼ੁਰੂ ਹੋਇਆ ਸੀਗਾ। ਤੁਸੀਂ ਵੀ ਦਰਸ਼ਨ ਕੀਤੇ ਆ, ਬਹੁਤ ਸਾਰੀਆਂ ਸੰਗਤਾਂ ਨੇ ਦਰਸ਼ਨ ਕੀਤੇ, ਕੀ ਕਹੋਗੇ?
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜੇ ਅੱਜ ਹਿੰਦੂ ਸੰਸਕ੍ਰਿਤੀ ਜਿਉਂਦੀ ਆ, ਜੇ ਸਾਡਾ ਜਨੇਊ ਤੇ ਤਿਲਕ ਜਿਉਂਦਾ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕਰਕੇ ਜਿਉਂਦਾ, ਸਾਡਾ ਸਜਦਾ ਉਹਨਾਂ ਲਈ, ਉਹਨਾਂ ਕਰਕੇ ਅੱਜ ਇੱਕ ਹਿੰਦੂ ਭਾਰਤ ਵਿੱਚ ਸੁੱਖ ਦਾ ਸਾਹ ਲੈ ਰਿਹਾ। ਉਹਨਾਂ ਦੀ ਸ਼ਹੀਦੀ ਨੂੰ ਇਹ ਸਮਰਪਿਤ ਜੋ ਆਮ ਆਦਮੀ ਪਾਰਟੀ ਦਾ ਜੇ ਇਹ ਉਪਰਾਲਾ ਹੈ, ਬਹੁਤ ਵਧੀਆ ਵਾ। ਬਹੁਤ ਹੀ ਉਤਸ਼ਾਹ ਨਾਲ ਲੋਕ, ਇਹ ਸੰਗਤ ਪਹੁੰਚ ਰਹੀ ਹੈ, ਤਕਰੀਬਨ ਜ਼ਿਆਦਾਤਰ ਲੋਕ ਪਹੁੰਚ ਚੁੱਕੇ ਆ। ਇਹ ਫਰੀਦਕੋਟ ਤੋਂ ਚੱਲ ਕੇ ਯਾਤਰਾ ਜਿਹਦਾ ਪੜਾਅ ਹੈ ਹੁਣ ਮੋਗੇ ਦੇ ਵਿੱਚ ਹੋਇਆ ਵਾ ਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਕਰਕੇ ਲੋਕਾਂ ਦੇ ਵਿੱਚ ਧਾਰਮਿਕ ਸਾਂਝ ਪੈਦਾ ਕੀਤੀ ਆ, ਇੱਕ ਪਿਆਰ ਦਾ, ਆਪਸੀ ਭਾਈਚਾਰੇ ਦਾ ਸੁਨੇਹਾ ਪੇਸ਼ ਕੀਤਾ ਵਾ। ਇਹ ਬਹੁਤ ਵਧੀਆ ਉਪਰਾਲਾ ਵਾ ਤੇ ਮੈਂ ਚਾਹੂੰਗਾ ਵੀ ਅੱਗੇ ਤੋਂ ਵੀ ਸਰਕਾਰ ਇਹੋ ਜਿਹੇ ਉਪਰਾਲੇ ਕਰਦੀ ਰਹੇ ਤਾਂ ਕਿ ਲੋਕਾਂ ਦੀ ਧਾਰਮਿਕ ਸੰਸਕ੍ਰਿਤੀ ਜਿਉਂਦੀ ਰਹੇ ਤੇ ਆਪਸ 'ਚ ਪ੍ਰੇਮ ਪਿਆਰ ਬਣਦਾ ਰਹੇ।
ਅ, ਮੋਗਾ ਨਗਰ ਕੀਰਤਨ ਪਹੁੰਚਿਆ ਹੈਗਾ ਜੀ, ਸਾਹਿਬ sri guru tegh bahadur ji ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਅ, ਸ਼ਤਾਬਦੀ ਮਨਾ ਰਹੇ ਆਪਾਂ ਤੇ ਜੋ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਉਂਦੇ ਹੋਏ ਸਾਰੇ ਦੇਸ਼ ਦੇ ਵਿੱਚ ਨਗਰ ਕੀਰਤਨ ਅਨੰਦਪੁਰ ਸਾਹਿਬ ਨੂੰ ਰਵਾਨਾ ਹੋ ਰਹੇ ਨੇ। ਅੱਜ ਫਰੀਦਕੋਟ ਤੋਂ ਚੱਲ ਕੇ ਵਾਇਆ ਫਿਰੋਜ਼ਪੁਰ ਹੁੰਦਾ ਹੋਇਆ ਨਗਰ ਕੀਰਤਨ ਮੋਗੇ ਪਹੁੰਚ ਚੁੱਕਿਆ। ਸੋ ਸੰਗਤ ਵਿੱਚ ਬੜਾ ਉਤਸ਼ਾਹ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਬੜੀ ਭਾਰੀ ਤਾਦਾਦ ਵਿੱਚ ਇੱਥੇ ਪਹੁੰਚ ਰਹੀਆਂ ਨੇ। ਸੋ ਸੇਵਾਦਾਰਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਨੇ। ਗੁਰਦੁਆਰਾ ਬੀਬੀ ਕਾਹਨ ਕੌਰ ਵੱਲੋਂ ਸਾਰੇ ਸੇਵਾਦਾਰਾਂ ਵੱਲੋਂ ਇੱਥੇ ਲੰਗਰ ਲਾਇਆ ਗਿਆ ਸੰਗਤ ਵਾਸਤੇ। ਤੋਂ ਸਾਰੀ ਸੰਗਤ ਦੀ ਸੇਵਾ ਵਿੱਚ ਬੇਨਤੀ ਹੈ ਭਾਈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹੋਏ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਰਹਿਮਤ ਬਖਸ਼ਿਸ਼ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।